ਕੀ ਪੁੱਛਦੇ ਹੋ ਹਾਲ ਓਕੀ ਰਾਦਾ ਕੀ ਪੁੱਛਦੇ ਹੋ ਹਾਲ ਓਕੀ ਰਾਦਾ ਸਾਡਾ ਨਦੀਓ ਵਿਛੜੇ ਨੀ ਰਾਦਾ ਅਡਾ ਹੰਜ ਦੀ ਜੂਨੇ ਆਇਆ ਸਾਡਾ ਦਿਨ ਚੱਲਿਆ ਦਿਲ ਗਿਰਦਾ ਕੀ ਪੁੱਛਦੇ ਹੋ ਹਾਲ ਦੇਸ਼ ਵਿੱਚ ਦੇਸ਼ ਵਿੱਚ ਵਤਨ ਦੀ ਮਿੱਟੀ ਨਿਊ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੀ ਬਨ ਸਤਿ ਸ਼ਕਾਲ ਅੱਜ ਜਿਵੇਂ ਫਿਰ ਹਾਜ਼ਰ ਹਾਂ ਹਫਤਾਵਾਰੀ ਅਤੇ ਲੜੀਵਾਰ ਬਿਰਹ ਦੇ ਸੁਲਤਾਨ ਸ਼ੇਖਮਰ ਬਟਾਲਵੀ ਦਾ ਸੈਤ ਸੰਸਾਰ ਪਾਗ ਨੰਬਰ 21 ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਲੇਖਕ ਅਤੇ ਗਾਇਕ ਸਰ ਬਲਵਿੰਦਰ ਸਿੰਘ ਜੀ ਸ਼ੇਖੋਂ ਇਹਨਾਂ ਕੋਲ ਸੀ ਅੱਜ ਜਾਣਾਂਗੇ ਭਾਗ ਨੰਬਰ 21 ਦੀ ਜਾਣਕਾਰੀ ਸਤਿਕਾਰਯੋਗ ਸ਼ੇਖੋਂ ਸਾਹਿਬ ਸੋਸੀ ਗਾਲ ਜੀ ਸ਼ੇਖੋਂ ਸਾਹਿਬ ਭਾਗ ਨੰਬਰ 21 ਦੀ ਜਾਣਕਾਰੀ ਜੋ ਸਾਨੂੰ ਭਾਗ ਨੰਬਰ 21 ਦੀ ਜਾਣਕਾਰੀ ਹੈ ਕਿ ਸੰਤੋਖ ਸਾਹਿਬ ਵੀ ਕਿੰਨੇ ਚਿਰ ਲੇਖਕ ਜਿਹੜਾ ਕੋਈ ਵੀ ਲਿਖਦਾ ਦੇ ਬਹੁਤੇ ਲੇਖਕਾਂ ਦੀਆਂ ਰਚਨਾਵਾਂ ਇੱਕ ਜਾਂ ਦੋ ਹੀ ਪਰਫੁੱਲਤ ਹੁੰਦੀਆਂ ਨੇ ਹਾਂਜੀ ਤੇ ਸ਼ੇਖਮੁਹੰਮਦ ਬਟਾਲਵੀ ਦੀ ਇਹ ਖਾਸੀਅਤ ਰਹੀ ਕਿ ਉਹਨਾਂ ਨੇ ਜੋ ਵੀ ਲਿਖਿਆ ਸ਼ੁਰੂਆਤ ਤੋਂ ਜਿਵੇਂ ਕਿ ਉਹਨਾਂ ਦੀ ਪਹਿਲੀ ਕਿਤਾਬ ਆਈ ਪੀੜਾਂ ਦਾ ਭਰਾਗਾ ਉਹ ਜਿਵੇਂ ਕਿ ਬੁਲੰਦੀਆਂ ਤੇ ਪਹੁੰਚੀ ਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਲਿਖਣੀ ਆ ਉਹਨੂੰ ਉਹਦਾ ਮਿਆਰ ਥੱਲੇ ਨਹੀਂ ਆਇਆ ਉਹ ਤਾਂ ਹੀ ਆਪਾ ਪੰਜਾਬ ਪਿਆ ਇਸ ਤਰ੍ਹਾਂ ਇਹ ਕਿਸੇ ਕਿਸੇ ਸ਼ਾਰਦੀ ਹੁੰਦੀ ਹੈ ਕਿ ਉਹਨਾਂ ਨੇ ਜਦੋਂ ਲਿਖਿਆ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਲਿਖੀ ਗਈ ਲਿਖੀ ਗਈ ਤੇ ਹਰ ਇੱਕ ਜਿਹੜੀ ਉਹਨਾਂ ਦੀ ਲਿਖਣੀ ਸੀ ਉਹ ਇਦਾਂ ਦੀ ਉਹਨਾਂ ਦੀ ਲਿਖਣੀ ਆਪਣੇ ਦੁੱਖ ਤੇ ਉਦਾਸੀ ਸੀ ਤੇ ਜਿਹੜੀ ਉਹਨਾਂ ਦੀ ਲਿਖਣੀ ਦੁੱਖ ਤੇ ਉਦਾਸੀ ਆਪਣੀ ਸੀ ਤੇ ਮੇਰੇ ਖਿਆਲ 'ਚ ਉਸ ਟਾਈਮ ਤੇ ਵੀ ਦੁੱਖ ਤੇ ਉਦਾਸੀਆਂ ਹਰ ਇੱਕ ਦੀਆਂ ਸੀ ਤੇ ਅੱਜ ਵੀ ਹੈਗੀਆਂ ਅੱਜ ਵੀ ਠੀਕ ਹੈ ਕੋਈ ਵੀ ਮੈਂ ਇਤਨੀ ਕੈਸਾ ਦਾ ਕਿ ਕਹਣਾ ਲਫ਼ਜ਼ ਚੰਗਾ ਨਹੀਂ ਬਣਦਾ ਕਿ ਆਸ਼ਿਕ ਮਸ਼ੂਕ ਮੈਂ ਨਹੀਂ ਕਹਿ ਸਕਦਾ ਚੰਗੀ ਗੱਲ ਨਹੀਂ ਹੈ ਪਰ ਜਿਹੜਾ ਵੀ ਕੋਈ ਬੰਦਾ ਕਿਸੇ ਨੂੰ ਪਿਆਰ ਕਰਦਾ ਜਾਂ ਕਿਸੇ ਨੂੰ ਚਾਹੁੰਦਾ ਜਾਂ ਕਿਸੇ ਤੋਂ ਦੁਖੀ ਆ ਜਾਂ ਕਿਸੇ ਦਾ ਸੁੱਖ ਮੰਨਦੇ ਆ ਜਾਂ ਕੁਝ ਵੀ ਉਹਦੇ ਪ੍ਰਤੀ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਦੇ ਤੋਂ ਇਹ ਮਹਿਸੂਸ ਹੁੰਦਾ ਕਿ ਉਹ ਇਹ ਸੋਚਦਾ ਕਿ ਜੋ ਸ਼ਿਵ ਲਿਖ ਰਿਹਾ ਉਹ ਸਾਡੇ ਵੀ ਲਿਖ ਰਿਹਾ ਬਿਲਕੁਲ ਇਹ ਨਹੀਂ ਕਹਿੰਦਾ ਕਿ ਇਹ ਸੰਧੂ ਸਾਹਿਬ ਤੇ ਲਿਖਿਆ ਜਾਂ ਇਹ ਮੇਰੇ ਤੇ ਲਿਖਿਆ ਜਾਂ ਹੋਰ ਕਿਸੇ ਤੇ ਲਿਖਿਆ ਸਹੀ ਹੈ ਉਹ ਉਹ ਕਹਿ ਰਿਹਾ ਕਿ ਨਹੀਂ ਜੋ ਸ਼ਿਵ ਲਿਖ ਰਿਹਾ ਯਾਰ ਉਹ ਸਾਡੀ ਕਹਾਣੀ ਉਹਨੂੰ ਕਿੱਦਾਂ ਪਤਾ ਲੱਗ ਗਈ ਸਾਡੇ ਨਾਲ ਇਦਾਂ ਹੋ ਰਿਹਾ ਹਨ ਉਹ ਇਸੇ ਤਰੀਕੇ ਨਾਲ ਉਹ ਆਪਣੀ ਕਹਾਣੀ ਸਮਝਦਾ ਜੋ ਸ਼ਿਵ ਨੇ ਲਿਖਿਆ ਬਿਲਕੁਲ ਜੀ ਸ਼ਿਵੂ ਸਾਹਿਬ ਉਹਨੇ ਲਿਖਿਆ ਇਸੇ ਤਰੀਕੇ ਦੇ ਨਾਲ ਹਾਂ ਕਿ ਹਰ ਕੋਈ ਜਦੋਂ ਜੋ ਪੀੜੀਦਰ ਪੀੜੀ ਪੀੜੀਦਰ ਪੀੜੀ ਦਾ ਕੰਮ ਚੱਲਦਾ ਉਹ ਨੌਜਵਾਨ ਪੀੜੀ ਉਹਦੇ ਉਹ ਅਰੇ ਜਿਹੜੀ ਗੱਦਲਾਂ ਇਸ ਤਰ੍ਹਾਂ ਲੱਗੂ ਜਿਵੇਂ ਕੱਲ ਹੀ ਲਿਖਿਆ ਕੱਲ ਹੀ ਲਿਖਿਆ ਹਾਂ ਵੀ ਉਹ ਇੰਨਾ ਪੁਰਾਣਾ ਸ਼ਾਇਰ ਨਹੀਂ ਹੈ ਜਾਨੀ ਕਿ ਵੀ ਅੱਜ ਤੋਂ 50 ਸਾਲ ਪਿੱਛੋਂ ਦੀ ਨਹੀਂ ਗੱਲ ਕਰਤਾ ਹਾਂ ਆਪਾਂ ਇਹ ਕਹਿ ਸਕਦੇ ਕਿ ਹੁਣ ਦੀ ਗੱਲ ਹੈ ਅੱਜ ਕੱਲ ਦੀ ਗੱਲ ਹੈ ਜਿਹੜੀ ਕਿਉਂਕਿ ਅੱਜ ਵੀ ਤੋ ਉਦਾਂ ਹੀ ਹੋ ਰਿਹਾ ਉਦੋਂ ਵੀ ਉਦਾਂ ਹੋ ਰਿਹਾ ਤੇ ਇਹ ਜਿਹੜੀਆਂ ਉਹਨੇ ਗੱਲਾਂ ਲਿਖੀਆਂ ਉਹ ਹੀਰਾਂਜੇ ਦੇ ਟਾਈਮ ਦੀਆਂ ਲਿਖੀਆਂ ਕਿ ਹੀਰਾਂਜੇ ਦੇ ਟਾਈਮ ਤੇ ਵੀ ਉਦਾਂ ਹੋ ਰਿਹਾ ਪਰ ਇਸ਼ਕ ਜਿਹੜਾ ਵਾ ਨਾ ਉਹ ਕੋਈ ਇਹ ਨਹੀਂ ਕੋਈ ਜ਼ਰੂਰੀ ਕਿ ਵੀ ਮਤਲਬ ਹਕੀਕੀ ਤੇ ਮਜਾਜੀ ਤੇ ਇਸ਼ਕ ਦੇ ਵਿੱਚ ਦੋ ਗੱਲਾਂ ਦਾ ਡਿਫਰੈਂਸ ਹੈਗਾ ਵਾ ਪਰ ਉਹਦੇ ਚ ਇਹ ਹੈ ਕਿ ਹਰ ਇੱਕ ਬੰਦੇ ਦਾ ਇਸ਼ਕ ਇੱਕ ਚੀਜ਼ ਮਤਹਿਤ ਨਹੀਂ ਹੁੰਦਾ ਇਕਰੇਗਾ ਜਿਹੜਾ ਲੋਕੀ ਹਰ ਇੱਕ ਗੱਲ ਨੂੰ ਗਲਤੀ ਜਰੀਏ ਨਾਲ ਸੋਚਦੇ ਰਹਿਣਗੇ ਜਿਵੇਂ ਆਪਾਂ ਗੱਲਾਂ ਕਰਨ ਦੇ ਤੇ ਲੋਕਾਂ ਕਹਿੰਦਾ ਖਰੀ ਆਸ਼ਕੀ ਦੀਆਂ ਗੱਲਾਂ ਕਰ ਦਿੰਦੇ ਤੇ ਭਾਜੀ ਬਹੁਤ ਗਾਂਧੀ ਗੱਲ ਹੈ ਗੁਰੂ ਸਾਹਿਬ ਨਾਲ ਕਰ ਲੋ ਆਪਣੀ ਮਾਂ ਨਾਲ ਕਰ ਲੋ ਆਪਣੇ ਪੈਣ ਭਰਾਵਾਂ ਨਾਲ ਕਰ ਲੋ ਪਿਤਾ ਨਾਲ ਕਰ ਲੋ ਇਸ਼ਕ ਤੇ ਇਸ਼ਕ ਹੀ ਆ ਬਿਲਕੁਲ ਪਰ ਹੁਣਾ ਸੱਚਾ ਹੁਣਾ ਸੱਚਾ ਜੀ ਕਿਉਂਕਿ ਉਹਦੇ ਵਿੱਚ ਨਾ ਉਹ ਦਰਾਣਾ ਨਹੀਂ ਹੋਣੀ ਚਾਹੀਦੀ ਬਿਲਕੁਲ ਤੇ ਮਤਲਬ ਨਹੀਂ ਹੋਣਾ ਚਾਹੀਦਾ ਸਹੀ ਗੱਲ ਠੀਕ ਨਹੀਂ ਤੁਹਾਡੀ ਗੱਲ ਬਿਲਕੁਲ ਸਹੀ ਆ ਜਿਸ ਤਰ੍ਹਾਂ ਹੁਣ ਤੁਸੀਂ ਕਿਹਾ ਕਿ ਛੇ ਕੁਮਾਰ ਬਟਾਲਵੀ ਦੇ ਜਿਹੜੇ ਅੱਜ ਕੱਲ ਨੌਜਵਾਨ ਪੀੜੀ ਆ ਉਹਨਾਂ ਨੂੰ ਤਾਜ਼ਾ ਲੱਗਦੀਆਂ ਨੇ ਕਿ ਤਾਜ਼ਾ ਹਨਾ ਇਹ ਜਿਹੜੀਆਂ ਕਵਿਤਾਾਂ ਨੇ ਛੇ ਕੁਮਾਰ ਬਟਾਲਵੀ ਦੀਆਂ ਛੇ ਕੁਸਬ ਇਦਾਂ ਕਦੀ ਤੁਹਾਨੂੰ ਮਹਿਸੂਸ ਹੋਇਆ ਵੀ ਜਿਸ ਤਰ੍ਹਾਂ ਅੱਜ ਕੱਲ ਵੀ ਬੜੇ ਸ਼ਾਇਰ ਆ ਗਏ ਬੜੀਆਂ ਬੜੀਆਂ ਕਿਤਾਬਾਂ ਲਿਖੀਆਂ ਤੇ ਉਹਨਾਂ ਦਾ ਵੀ ਕੁਝ ਗਜ਼ਲਾਂ ਕੁਛ ਨੌਜਵਾਨ ਪੀੜੀ ਨੇ ਕਹੀਆਂ ਹੁਣ ਜਾਂ ਬੋਲੀਆਂ ਹੁਣ ਕੁਝ ਕ ਹੈਗੇ ਆ ਜਿਨ੍ਹਾਂ ਦੀਆਂ ਗਾਈਆਂ ਨੇ ਅੱਜ ਵੀ ਹੈਗਿਆ ਵਧੀਆ ਲਿਖਦੇ ਕਈ ਲੋਕ ਬਹੁਤ ਅੱਛੀਆਂ ਲਿਖਦੇ ਕੋ ਕਿ ਆਪਾਂ ਇੰਟਰਵਿਊ ਕਰਦੇ ਨਹੀਂ ਹੁੰਦੇ ਉਹ ਕਲਮਾਂ ਦੇ ਕਾਫਲੇ ਹਾਂਜੀ ਹਾਂਜੀ ਤੇ ਉਹਦੇ ਜਦ ਕਲਮਾਂ ਦੇ ਕਾਫਲੇ ਮੈਨੂੰ ਇੰਟਰਵਿਊ ਕਰਨ ਜਾਂਦਾ ਸੀ ਸ਼ਾਇਰਾਂ ਦੇ ਨਾਲ ਤੁਹਾਡੇ ਮਾਧਿਅਮ ਜਰੀਏ ਥਾਡੇ న్యూ ਚੈਨਲ ਜਰੀਏ ਹਾਂਜੀ ਤੇ ਮੈਂ ਕਾਫੀ ਇੰਟਰਵਿਊ ਕੀਤੀਆਂ ਤੇ ਉਹਨਾਂ ਅੰਦਰ ਬੜੀਆਂ ਬੜੀਆਂ ਕਾਤਲ ਕਿਤਾਬਾਂ ਤੇ ਬੜੇ ਬੜੇ ਕਾਤਲ ਚੀਜ਼ਾਂ ਲਿਖਿਆ ਸੀ ਜਿਹੜੀਆਂ ਕਈ ਤੇ ਛੇ ਨੂੰ ਹੀ ਮਾਤ ਪਾਉਂਦੀਆਂ ਸੀ ਹਮ ਪਰ ਉਹ ਹਰ ਇੱਕ ਇਨਸਾਨ ਦਾ ਜਾਂ ਹਰ ਇੱਕ ਬੰਦੇ ਦਾ ਇੱਕ ਕਰਮ ਹੈ ਕਿ ਇੱਥੇ بڑے بڑے ਸਿੰਗਰ ਤੇ ਸ਼ਾਇਰ ਨੇ ਹਾਂ ਸਾਰੇ ਨਹੀਂ ਚੱਲਦੇ ਬਿਲਕੁਲ ਸਾਰੇ ਨਹੀਂ ਚੱਲਦੇ ਤੇ بڑے ਨਿਊਜ਼ ਚੈਨਲ ਨੇ ਸਾਰੇ ਸਾਰੇ ਨਹੀਂ ਚੱਲਦੇ ਹੈਨਾ ਜੀ ਬਿਲਕੁਲ ਇਹ ਹਰ ਇੱਕ ਬੰਦੇ ਦਾ ਆਪ ਆਪਣਾ ਮੁਕੱਦਰ ਆ ਕਿ ਕਈਆਂ ਦਾ ਕਹਿੰਦੇ ਪਾਣੀ ਵਿਕਦਾ ਤੇ ਕਈਆਂ ਦਾ ਦੁੱਧ ਵੀ ਨਹੀਂ ਵਿਕਦਾ ਠੀਕ ਆ ਲੱਗਾ ਉਹ ਫਿਰ ਉਦੋਂ ਛੇਵ ਦਾ ਨਾ ਪਾਣੀ ਵਿਕਦਾ ਠੀਕ ਆ ਉਦੇ ਨਾਲ ਜਿਹੜੇ ਲੋਕ ਮੈਂ ਕਈ ਵਾਰੀ ਪਿਛਲੇ ਐਪੀਸੋਡਾਂ 'ਚ ਕਹਿੰਦਾ ਤੁਹਾਨੂੰ ਕਿ ਉਹਦੇ ਨਾਲ ਬਹੁਤ ਲੋਕੀ ਜਲਸੀ ਕਰਦੇ ਸੀਗੇ ਬੜੇ ਉਹਦੇ ਨਾਲ ਵਿਤਕਰਾ ਕਰਦੇ ਪਿਛਲੇ ਐਪੀਸੋਡ ਦੇ ਵਿੱਚ ਮੈਂ ਵੀ ਕਿਹਾ ਸੀ ਕਿ ਉਹਨੇ ਕਿਹਾ ਸੀ ਵੀ ਇਹਨਾਂ ਨੂੰ ਸੰਗਲੀ ਪਾ ਕੇ ਰੱਖਿਆ ਕਰੋ ਜਿਨ੍ਹਾਂ ਨੂੰ ਜਿਹੜੇ ਮੇਰੇ ਮਤਲਬ ਤੈਅ ਤ ਗਲਤ ਬੋਲਦੇ ਆ ਲੋਕ ਤੁਸੀਂ ਮੈਨੂੰ ਸੱਜਿਆ ਤੇ ਸਹੀ ਆ ਬਿਲਕੁਲ ਬਿਲਕੁਲ ਪਰ ਇੰਗਲੈਂਡ ਦੀ ਗੱਲ ਸੁਣਾਈ ਮੈਂ ਕਿਉਂ ਮੈਨੂੰ ਸੱਜਿਆ ਤੇ ਤੁਸੀਂ ਹੈਗਾ ਪਰ ਤੁਸੀਂ ਸੱਜ ਕੇ ਤੇ ਕੁਝ ਉਹਨਾਂ ਲੋਕਾਂ ਨੂੰ ਸੰਗਲੀ ਨਹੀਂ ਪਾਈ ਜਿਹਨੇ ਬੰਦੇ ਇੱਥੇ ਮੈਨੂੰ ਮੇਰੇ ਨਾਲ ਵਿਤਕਰਾ ਕਰਦੇ ਨੇ ਬਿਲਕੁਲ ਸਹੀ ਉਹਦਾ ਕੀ ਕਰਤੀ ਉਹ ਦੁਖੀ ਸੀ ਲੋਕਾਂ ਕਿਉਂਕਿ ਉਹ ਇੱਕਦਮ ਬਲੰਦੀ ਤੇ ਚਲ ਗਿਆ ਹੁਣ ਇੱਕ ਬੰਦਾ 25 ਕੇ ਸਾਲ ਦੀ ਉਮਰ ਦੇ ਵਿੱਚ ਤੇ 17 18 ਸਾਲ ਦੀ ਉਮਰ ਦੇ ਵਿੱਚ ਹੀ ਉਹਨੇ ਲਿਖਤੀ ਸੀ ਕਵਤਾ ਤੇ ਇੱਕ ਬੰਦਾ ਜਿਹੜਾ ਉਹ 50 ਸਾਲ ਦਾ ਹੋ ਗਿਆ ਉਹ ਅਜੇ ਵੀ ਉੱਥੇ ਬੈਠਾ ਵਾ ਤੇ ਉੱਥੇ ਜਦੋਂ ਲੋਕ ਮਸ਼ਹਹਰਾ ਹੁੰਦਾ ਤੇ ਉਹ ਕਹਿੰਦੇ ਸ਼ਿਵ ਨੂੰ ਉਠਾ ਲਓ ਸ਼ਿਵ ਕਾਲੋ ਤੇ ਸ਼ਿਵ ਦੀ ਸੁਣਦੇ ਆ ਤੇ ਉਹਦੀ 50 ਸਾਲੇ ਵਾਲੇ ਦੇ ਵਿਚਾਰਾ ਬੈਠਾ ਐਦਾ ਮੇਰਾ ਮੇਰਾ ਵੀ ਕੋ ਸੁਣੋ ਤੇ ਉਹਦੇ ਤੇ ਫਿਰ ਭਾਈ ਉਹਦੇ ਨਾਲ ਦੁੱਖ ਵੰਡਾਣਾ ਹੀ ਉਹਨੇ ਸੁਖੀ ਥੋੜਾ ਬਾਕੀ ਛੇਵ ਜਿਹੜਾ ਸੀ ਇੱਕ ਬੜੇ ਮਤਲਬ ਕਿ ਬੜੀ ਵਧੀਆ ਸੁਭਾਅ ਦਾ ਬੜੇ ਨਿੱਗੇ ਸੁਭਾਅ ਦਾ ਬੰਦਾ ਸੀ ਤੇ ਉਹਨਾਂ ਦੀਆਂ ਕਵਿਤਾ ਜਿਹੜੀਆਂ ਨੇ ਲਿਖੀਆਂ ਨੇ ਉਹ ਉਹਦੇ ਬਾਰੇ ਡਾਕਟਰ ਹਰਪ੍ਰੀਤ ਸਿੰਘ ਨੇ ਕਿਹਾ ਕਿ ਛੇਵ ਜਿਹੜਾ ਉਹ ਸਿਖਰ ਤੋਂ ਸਿਖਰ ਤੱਕ ਗਿਆ ਮਤਲਬ ਤਾਂ ਤੋਂ ਤਾਂ ਤੱਕ ਗਿਆ ਫਿਰ ਇੱਕ ਜਿਹੜੇ ਮਨੋਵਿਗਿਆਨ ਵਾਲੇ ਉਹਨਾਂ ਨੇ ਵੀ ਇਹਨਾਂ ਉੱਤੇ ਇੱਕ ਵਿਚਾਰ ਲਿਖੀ ਸੀ ਕਿਸੇ ਡਾਕਟਰ ਉਹਨੇ ਕਹਿੰਦੇ ਕਿ ਜਿਹੜੀ ਇਹ ਸਥਿਤੀ ਹੁੰਦੀ ਆ ਨਾ ਬੰਦੇ ਦੀ ਇਹ ਬਚਪਨ ਤੋਂ ਹੀ ਸਾਨੂੰ ਮਿਲਦੀ ਆ ਜਿਵੇਂ ਕਿ ਤੁਹਾਡਾ ਬਚਪਨ ਜਿਵੇਂ ਦਾ ਬੀਤਿਆ ਹੈ ਤੁਸੀਂ ਉਦਾਂ ਦਾ ਕੰਮ ਕਰੋਗੇ ਉਦਾਂ ਦੇ ਕਰਮ ਕਰੋਗੇ ਉਦਾਂ ਦੀ ਲਿਖਣੀ ਲਿਖੋਗੇ ਉਦਾਂ ਦਾ ਬੋਲ ਚਾਲ ਬੋਲੋਗੇ ਇਸੇ ਤਰ੍ਹਾਂ ਕਹਿੰਦੇ ਕਿ ਬਚਪਨ ਦੀਆਂ ਜਿਹੜੀਆਂ ਬੀਤੀਆਂ ਹੋਈਆਂ ਕਹਾਣੀਆਂ ਜਾਂ ਬੀਤਿਆ ਹੋਇਆ ਸਮਾਂ ਉਹ ਬੰਦੇ ਦੇ ਐਂਡ ਤੱਕ ਜਾਂ ਜਵਾਨੀ ਵੇਲੇ ਜਾਂ ਬਡੇਪੇ ਤੱਕ ਉਹ ਉਸੇ ਤਰੀਕੇ ਨਾਲ ਉਹ ਬੰਦਾ ਉਸੇ ਵਿੱਚ ਵਿਚਰਦਾ ਔਰ ਸ਼ੇਖਮਾਰ ਨੇ ਵੀ ਇਦਾਂ ਕੀਤਾ ਕਿ ਸ਼ੇਵ ਦੇ ਪਿੰਡ ਦੇ ਲਾਗੋਂ ਦੀ ਇੱਕ ਨਦੀ ਵਗਦੀ ਸੀ ਬਸਲਤਾਂ ਨਦੀ ਤੇ ਕਿੰਨੇ ਕਿ ਸ਼ੇਵ ਸਾਰਾ ਦਿਨ ਉੱਥੇ ਖੇਡਦਾ ਹੈ ਤੇ ਉਹਨੀਆਂ ਝਾੜੀਆਂ ਨਾਲ ਬਹੁਤ ਪਿਆਰ ਕਰਦਾ ਸੀ ਪ੍ਰਕਿਰਤੀ ਨਾਲ ਬੜਾ ਪਿਆਰ ਕਰਦਾ ਸੀ ਉੱਥੇ ਦੀਆਂ ਪੱਥਰਾਂ ਨਾਲ ਉਥੋਂ ਦੇ ਜਿਹੜੀਆਂ ਉਹ ਚਲਦੀਆਂ ਹੁੰਦੀਆਂ ਨੇ ਨਹਿਰ ਦੇ ਪਾਣੀ ਦੀਆਂ ਆਵਾਜ਼ਾਂ ਸੁਣਦਾ ਸੀ ਉਹਦੀਆਂ ਜਾਂਦੀਆਂ ਲਹਿਰਾਂ ਨੂੰ ਮਤਲਬ ਕਿ ਕੈਚ ਕਰਦਾ ਸੀ ਫਿਰ ਉਥੋਂ ਦੇ ਜਿਹੜੇ ਦਰਖਤ ਸੀਗੇ ਉਹਨਾਂ ਨੂੰ ਉਹ ਦੇਖਦਾ ਸੀ ਕਿੱਦਾਂ ਦੇ ਆ ਜਿਵੇਂ ਕਿ ਉਹਨੇ ਕਿੱਦਾਂ ਦੀਆਂ ਗੱਲਾਂ ਲਿਖਿਆ ਕੰਡਿਆਲੀ thro ਹਾਂ ਕੰਡਿਆਲੀ thro ਸੱਚਨਾ ਉਹ ਉੱਥੇ ਕੰਡਿਆਲੀ ਉੱਥੇ ਹੋ ਗਈ ਹੁੰਦੀ ਹਾਂ ਠੀਕ ਹੈ ਨਾ ਉਹਨਾਂ ਚੀਜ਼ਾਂ ਦੇ ਵਿੱਚ ਵਿੱਚ ਹੀ ਉਹ ਰਹਿ ਰਹਿ ਕੇ ਰਾਤ ਦਿਨ ਕਹਿੰਦੇ ਵੀ ਉਹ ਕਈ ਵਾਰੀ ਕਿੰਨਾ ਕਿੰਨਾ ਕੋਹਾਂ ਮੀਲ ਅੱਕੇ ਚੱਲ ਜਾਂਦਾ ਹੈ ਤੁਰਦਾ ਤੁਰਦਾ ਮਤਲਬ ਜਿਉਂ ਉੱਥੋਂ ਤੁਰਿਆ ਉਹਦੇ ਨਹਿਰ ਦੇ ਕੰਢੇ ਕੰਢੇ ਤੁਰਿਆ ਕੋਹਾਂ ਮੀਲ ਉਹਨੇ ਦੂਰ ਚੱਲ ਜਾਣਾ ਫਿਰ ਸ਼ਾਮ ਨੂੰ ਮੁੜ ਕੇ ਆਉਣਾ ਇਹ ਉਹਨੂੰ ਉਹਦੇ ਪਿੰਡ ਵਾਲੇ ਬੰਦੇ ਨਾ ਉਹਨੂੰ ਮੰਦੋ ਮੰਦੋ ਕਿ ਕੈਦਾਂ ਦਾ ਕਰਕੇ ਨਾਂ ਉਹਦਾ ਰੱਖਿਆ ਸੀ ਵੀ ਜਿਹੜੇ ਹੁੰਦੇ ਨੇ ਕਿ ਮੰਦ ਭਾਗੀ ਲੋਕ ਅੱਛਾ ਮਨੋਵਿਗਿਆਨ ਜਿਹੜਾ ਦੇ ਹਾਂ ਜਿਹੜੀ ਬਿਰਤੀ ਥੋੜੀ ਜਿਹੀ ਢਿੱਲੀ ਹੁੰਦੀ ਆ ਉਹ ਪਿੰਡ ਵਾਲੇ ਉਹਨੂੰ ਇਹ ਕਹਿੰਦੇ ਸੀ ਇਹ ਬੰਦਾ ਥੋੜਾ ਜਿਆਦਾ ਦਿਮਾਗੋਂ ਹੋੜਾ ਹੋੜਾ ਹਾਟੇ ਲਾ ਪਿਸਾਰਾ ਦਿਨ ਉੱਥੇ ਹੀ ਤੁਰਿਆ ਫਿਰਦਾ ਰਹਿੰਦਾ ਉੱਥੇ ਟੀਮਾ ਮਾਰਦਾ ਰਹਿੰਦਾ ਪਾਣੀ ਦੇ ਵਿੱਚ ਹੀ ਇਸ ਕਰਕੇ ਇਸੇ ਤਰੀਕੇ ਨਾਲ ਹੀ ਉਹ ਉਹਨੇ ਉਹ ਕੁਝ ਚੀਜ਼ਾਂ ਫੇਰ ਲਿਖੀਆਂ ਨੇ ਸਾਰੇ ਉਹ ਚੀਜ਼ਾਂ ਲਿਖੀਆਂ ਬਿਲਕੁਲ ਹੀ ਪਾਣੀਆਂ ਦੀ ਗੱਲ ਕੀਤੀ ਉਹਨੇ ਹਾਂ ਠੀਕ ਉਹਨੇ ਝਰਨਿਆਂ ਦੀ ਗੱਲ ਕੀਤੀ ਉਹਨੇ ਅ ਰਕਤਾਂ ਦੀ ਗੱਲ ਕੀਤੀ ਉਹਨੇ ਵਾਤਾਵਰਨ ਦੀ ਗੱਲ ਕੀਤੀ ਉਹਨੇ ਸਾਰੀਆਂ ਗੱਲਾਂ ਇਸੇ ਤਰੀਕੇ ਨਾਲ ਕੀਤੀ ਬਿਲਕੁਲ ਹੀ ਛਕ ਤਾਂ ਪਿਛਲੇ ਭਾਗ 'ਚ ਤੁਸੀਂ ਦੱਸਿਆ ਸੀ ਕਿ ਛਕ ਮਾਰ ਬਟਾਲੀ ਦੀ ਮੌਤ ਹੋ ਜੂਗੀ ਹੂੰ ਤੇ ਉਦੋਂ ਤੋਂ ਬਾਅਦ ਉਹਦੀ ਕਵਿਤਾ ਦੀ ਨੇ ਕੁਝ ਕਵਤਾ ਜਿਹੜੀਆਂ ਕਿਤਾਬਾਂ ਦੀਆਂ ਨੇ ਪ੍ਰਕਾਸ਼ਿਤ ਕੀਤੀ ਉਹਦੇ ਬਾਰੇ ਕੁਛ ਦੱਸੋਗੇ ਤੁਸੀਂ ਉਹਨਾਂ ਦਾ ਕਿਤਾਬਾਂ ਤੇ ਉਹਨਾਂ ਦੀ ਘੱਟੋ ਘੱਟ ਵੀ ਤੇ ਆਈਆਂ ਵਾ ਮਤਲਬ ਕਿਰੇ ਮੇਰੇ ਖਾਤੇ ਉੱਤੇ 19 19 ਆਈਆਂ ਨੇ ਤੇ ਕੋਈ ਥੋੜੀਆਂ ਜਿਹੀਆਂ ਕਿਤਾਬਾਂ ਸ਼ਿਵ ਨੇ ਲਿਖੀਆਂ ਸੀਗੀਆਂ ਬਾਕੀ ਦੇ ਸਾਰੀਆਂ ਉਹਨਾਂ ਦੀ ਜਿਹੜੀ ਘਰ ਵਾਲੀ ਸੀ ਉਹਨਾਂ ਨੇ ਉਹਨਾਂ ਨੂੰ ਪਬਲਿਸ਼ਸ ਕੀਤਾ ਹੈ ਲਿਖੀਆਂ ਤੇ ਤਕਰੀਬਨ ਉਹਨੇ ਹੀ ਨਾ ਨਹੀਂ ਲਿਖੀਆਂ ਸੀ ਉਹਨੇ ਮੈਂ ਤੁਹਾਨੂੰ ਕਿਹਾ ਸੀ ਪਿਛਲੀ ਵਾਰੀ ਵੀ ਉਹਨਾਂ ਨੇ ਜਦੋਂ ਆਪਣੀ ਜਦੋਂ ਉਹ ਠੀਕ ਠਾਕ ਸੀਗੇ ਉਹਨਾਂ ਨੇ ਜੋ ਕਿਤਾਬਾਂ ਲਿਖੀਆਂ ਸੀ ਬਾਅਦ ਵਿੱਚ ਉਹਦਾ ਲਿਟਰੇਚਰ ਜਿਹੜਾ ਲੋਕਾਂ ਦੇ ਕੋਲ ਪਿਆ ਸੀਗਾ ਉਹਨਾਂ ਨੂੰ ਇਕੱਠਾ ਕਰਕੇ ਫਿਰ ਉਹਨਾਂ ਨੂੰ ਲਿਖਾਈ ਅੱਛਾ ਤਨੀ ਕੀ ਮੇਰੇ ਕਹਿੰਦੋ ਮਤਲਬ ਕਿ ਲਿਖੀਆਂ ਤੇ ਉਹਨਾਂ ਨੇ ਇਕੱਠੀਆਂ ਉਹਨਾਂ ਕੀਤੀਆਂ ਪਰ ਲਿਖੀਆਂ ਦਾ ਮਤਲਬ ਮੈਂ ਤੁਹਾਨੂੰ ਇਹ ਸਮਝਾਇਆ ਸੀ ਕਿ ਜਿਵੇਂ ਮੇਰੇ ਕੋਲ ਆਇਆ ਤੇ ਮਤਲਬ ਸ਼ੱਕ ਲੱਗਾ ਵਾ ਤੇ ਜੋ ਉਹਨਾਂ ਨੂੰ ਉਤਰਿਆ ਉਤੋਂ ਉਹਨਾਂ ਨੇ ਉੱਥੇ ਕਲਮ ਲਿਖ ਦੇਣਾ ਤੇ ਉਹਨਾਂ ਨੂੰ ਚੇਤਾ ਭੁੱਲਣਾ ਤੇ ਉੱਥੇ ਹੀ ਰਹਿ ਜਾਣਾ ਠੀਕ ਹੈ ਤੇ ਉਹ ਜਿਹੜੇ ਉਹਨਾਂ ਦੇ ਉਪਾਸ਼ਕ ਸੀਗੇ ਉਹਨਾਂ ਦੇ دیਵਾਨੇ ਸੀਗੇ ਉਹ ਉਹਨਾਂ ਦੀ ਲਿਖਤ ਨੂੰ ਐਦਾਂ ਸਾਂਭ ਕੇ ਰੱਖਦੇ ਵੀ ਜਿਵੇਂ ਕਿ ਬੜੀ ਤਗੜੀ ਕਿਸੇ ਨੇ ਆਟੇ ਕਰ ਨਿਆਮਤ ਦੇ ਕੇ ਗਿਆ ਸਾਨੂੰ ਹਨ ਉਹਨਾਂ ਸਾਂਭ ਲੈਣੀ ਉਹਨਾਂ ਸਾਂਭ ਲੈਣੀ ਜਦੋਂ ਉਹਨਾਂ ਮਤਲਬ ਕਿ ਪੂਰੇ ਛੋਗੇ ਸਰਗਵਾਸੀ ਹੋ ਕੇ ਤੇ ਫਿਰ ਉਹਨਾਂ ਲੋਕਾਂ ਨੇ ਕਿਹਾ ਵੀ ਸਾਡੇ ਕੋਲ ਵੀ ਪਈ ਆ ਸਾਡੇ ਕੋਲ ਪਈ ਆ ਫਿਰ ਉਹਦੀ ਕਰਦੀ ਨੇ ਉਹ ਸਾਰੀਆਂ ਚੀਜ਼ਾਂ ਇਕੱਠਾ ਕਰਕੇ ਕਰਕੇ ਫਿਰ ਉਹ ਸਾਰੀ ਕਿਤਾਬਾਂ ਚ ਪਈ ਹੈ ਬਾਰ ਬਾਰ ਹਨ ਛੇਕੂ ਸਾਬ ਅੱਜ ਦਾ ਭਾਗ ਸਾਡਾ ਜਿਹੜਾ 21ਵਾਂ ਭਾਗ ਆ ਉਹ ਸਾਰਾ ਖਤਮ ਹੋ ਚੁੱਕਿਆ ਅੱਜ ਤੁਸੀਂ ਸਾਨੂੰ ਕੁਝ ਸੁਣਾਇਆ ਨਹੀਂ ਛੇ ਵੀ ਬਾਰੇ बस मेन चेता बसोसोड जलो देखते मालक की रजाज लाग गया गला हां कृपा तो ओ पुछ दे ਕੀ ਪੁੱਛ ਦਿਓ ਹਾਲ ਉਕੀਰਾਂ ਦਾ ਸਾਡਨ ਦੀਓ ਵਿਛੜੇ ਨੀਰਾਂ ਦਾ ਸਾਡਾ ਹੰਜ ਦੀ ਜੂਨੇ ਆਯਾ ਦਾ ਸਾਡਾ ਦਿਲ ਜਲਿਆ ਦਿਲ ਗੀਰਾਂ ਦਾ ਕੀ ਪੁੱਛ ਦਿਓ ਹਾਲ ਫਕੀਰ ਆਦਾ ਕੀ ਪੁੱਛ ਦਿਓ ਹਾਲ ਫਕੀਰ ਆਦਾ ਮੈਨੂੰ ਲੱਖਾਂ ਦਾ ਤਨ ਲੱਭ ਗਿਆ ਮੈਨੂੰ ਲੱਖਾਂ ਦਾ ਤਨ ਲੱਭ ਗਿਆ ਪਰ ਇੱਕ ਦਾ ਵੀ ਮਨ ਨਾਲ ਮਿਲੇ ਪਰ ਇੱਕ ਦਾ ਵੀ ਮਨ ਨਾ ਮਿਲਿਆ ਕੀ ਲਿਖਿਆ ਕਿਸੇ ਮਕਦਰ ਸੀ ਕੀ ਲਿਖਿਆ ਕਿਸੇ ਮਕਦਰ ਸੀ ਮੇਰੇ ਹੱਥਾਂ ਦੀਆਂ ਲਕੀਰਾਂ ਦਾ ਕੀ ਪੁੱਛਦੇ ਹੋ ਹਾਲ ਕੀ ਰਾਦਾ ਕੀ ਪੁੱਛਦੇ ਹੋ ਹਾਲ ਫਕੀਰ ਆਦਾ ਸਾਡਾਂ ਨਦੀਓ ਵਿਚੜੇ ਨੀਰਾਦਾ ਕੀ ਪੁੱਛਦੇ ਹੋ ਹਾਲ ਫਕੀਰ ਆਦਾ ਬਿਲਕੁਲ ਜੀ ਬਹੁਤ ਜੀ ਇਹਦੇ ਨਾਲ ਸਭ ਸਭ ਇਹ ਹੈ ਕਿ ਵੇਖੋ ਜਿਹੜੀ ਗੱਲ ਆਪਾਂ ਕਰਦੇ ਸੀ ਕਿ ਉਹਨੇ ਵੇਖੋ ਨਿਰਾਂ ਦੀ ਗੱਲ ਕੀਤੀ ਨਾ ਕਿ ਕੀ ਪੁੱਛਦੇ ਹੋ ਹਾਲ ਫਕੀਰਾਂ ਦਾ ਸਾਡਾ ਨਦੀਓ ਵਿਛਰੇ ਨਿਰਾਂ ਦਾ ਬਿਲਕੁਲ ਗੱਲਾਂ ਤੇ ਉਹਨੇ ਉਹ ਹੀ ਕੀਤੀਆਂ ਜਿਹੜੀਆਂ ਆਪਾਂ ਕਹੀਆਂ ਇਹਦੇ ਨਾਲ ਹੀ ਮੈਂ ਕਿੰਨਾ ਕਹ ਅੱਜ ਸਵਾਗਤ ਕਰੀਏ ਠੀਕ ਹੈ ਜੀ ਠੀਕ ਹੈ ਸასი ਸ਼ਾਲ ਜੀ ਸਾਈਂ